ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅਤੇ ਲਓ ਜੀ, ਕੱਲ੍ਹ ਸਾਰਿਆਂ ਨੇ ਜਨਮ ਅਸ਼ਟਮੀ ਦੀਆਂ ਖੁਸ਼ੀਆਂ ਮਾਣੀਆਂ ਨੇ, ਹੈਂ, ਭਗਵਾਨ ਨੂੰ ਯਾਦ ਕੀਤਾ। ਅਤੇ ਹੁਣ ਆਪਾਂ ਫੇਰ ਸਾਡੇ ਸੰਸਾਰ ਨੂੰ ਯਾਦ ਕਰਨ ਲੱਗ ਜਾਂਦੇ ਹਾਂ ਨਾ। ਗੀਤਾਂ 'ਚ ਤਾਂ ਸੰਸਾਰ ਹੀ ਯਾਦ ਆਉਂਦਾ, ਅਤੇ ਜੇ ਭਜਨ ਗਾਉਂਦੇ ਤਾਂ ਭਗਵਾਨ ਯਾਦ ਆਉਂਦਾ, ਸ਼ਬਦ ਗਾਉਂਦੇ ਤਾਂ ਭਗਵਾਨ ਯਾਦ ਆਉਂਦਾ। ਅਤੇ ਆਪਾਂ ਸੰਸਾਰੀ ਜੀਵ ਆ, ਹੈ ਨਾ, ਸਾਰੇ ਕੰਮ ਕਰਨੇ ਪੈਂਦੇ ਨੇ। ਅਤੇ ਲਓ, ਇਹ ਵੀ ਭਗਵਾਨ ਨੇ ਬਣਾਏ ਹੋਏ ਨੇ, ਹੈ ਨਾ। ਅਤੇ ਲਓ ਫਿਰ ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਉਲਾਂਭਾ, ਇੱਕ ਔਰਤ ਆਪਣੇ ਘਰ ਵਾਲੇ ਨੂੰ ਉਲਾਂਭਾ ਦਿੰਦੀ ਹੈ, ਹੈ ਨਾ, ਅਤੇ ਇਹ ਗੀਤ ਪਾਉਂਗੀ। ਜਿਹੜਾ ਨੁਕਤਾ ਪਾਊਂ, ਉਹ ਪਾਊਂ ਅੱਡੀ ਤੋਂ ਚੋਟੀ ਤੱਕ ਤੁਹਾਡੇ ਸਰੀਰ 'ਚ ਕਿਤੇ ਵੀ ਦਰਦ ਹੈ, ਚੈਲੰਜ ਹੈ ਉਹ, ਤੁਸੀਂ ਵਰਤਿਓ ਅਤੇ ਉਹ ਦਰਦ ਠੀਕ ਹੋਊਗਾ, ਹੈ ਨਾ। ਇਹ ਨੁਕਤਾ ਇਸ ਤੋਂ ਬਾਅਦ 'ਚ ਪਾਉਂਗੀ। ਅਤੇ ਲਓ ਹੁਣ ਮਾਣੋ ਮੇਰੇ ਇਸ ਗੀਤ ਦਾ ਆਨੰਦ। ਇਹ ਫਿਰ ਔਰਤਾਂ ਤਾਂ ਬੰਦਿਆਂ ਨੂੰ ਸਾਰਾ ਦਿਨ ਮਿਹਣੇ ਹੀ ਦੇਈ ਜਾਂਦੀਆਂ ਨੇ, ਅਤੇ ਜੇ ਆਦਮੀਆਂ ਜ਼ੋਰ ਚੜ੍ਹ ਜੇ ਫਿਰ ਉਹ ਸੁਣਾਉਂਦਾ ਟੋਟਕੇ, ਹੈ ਨਾ। ਅਤੇ ਹੁਣ ਇਹ ਔਰਤ ਦਾ ਕੀ ਕਹਿ ਰਹੀ ਹੈ, ਸੁਣੋ ਇਸ ਗੀਤ ਰਾਹੀਂ। ਵੇ ਬਜ਼ਾਰ ਕਹਿੰਦੀਆਂ ਬੜੀਆਂ ਵੇ, ਤੁਹਾਡੇ ਸਾਰੇ ਟੱਬਰ ਦੀਆਂ ਅੜੀਆਂ ਵੇ, ਵੇ ਮੈਂ ਕੱਲੀ ਓਤ ਕਾਲੀ ਓ ਜਾਣੇ, ਜਿਹੜੀ ਮੇਰੇ ਨਾਲ ਕੀਤੀ ਐ ਮੈਂ ਤੇ ਮੇਰਾ ਮਨ ਜਾਣੇ ਢੋਲਾ। ਵੇ ਬਜ਼ਾਰ ਕਹਿੰਦਾ ਪੇਠਾ ਵੇ, ਤੁਹਾਡੇ ਸਾਰੇ ਟੱਬਰ ਦਾ ਏਕਾ ਵੇ, ਵੇ ਮੈਂ ਕੱਲੀ ਉਸ ਤਾਲੀ ਓ ਜਾਣੇ, ਜਿਹੜੀ ਮੇਰੇ ਨਾਲ ਕੀਤੀ ਐ ਮੈਂ ਤੇ ਮੇਰਾ ਮਨ ਜਾਣੇ ਢੋਲਾ।
ਵੇ ਬਜ਼ਾਰ ਕਹਿੰਦਾ ਕਚਰਾ ਵੇ, ਤੁਹਾਡੇ ਸਾਰੇ ਟੱਬਰ ਦਾ ਨਖਰਾ ਵੇ, ਤੁਹਾਡਾ ਸਾਰਾ ਟੱਬਰ ਈ ਖਚਰਾ ਵੇ। ਵੇ ਮੈਂ ਕੱਲੀ ਉਸ ਤਾਲੀ ਓ ਜਾਣੇ, ਜਿਹੜੀ ਮੇਰੇ ਨਾਲ ਬੀਤੀ ਆ। ਮੈਂ ਤੇ ਮੇਰਾ ਮਨ ਜਾਣੇ ਢੋਲਾ। ਵੇ ਬਜ਼ਾਰ ਕਹਿੰਦਾ ਕੇਲਾ ਵੇ, ਤੁਹਾਡਾ ਸਾਰਾ ਹੀ ਟੱਬਰ ਵੇਲਾ ਵੇ। ਵੇ ਮੈਂ ਕੱਲੀ ਉਸ ਤਾਲੀ ਓ ਜਾਣੇ, ਜਿਹੜੀ ਮੇਰੇ ਨਾਲ ਕੀਤੀ ਆ। ਮੈਂ ਤੇ ਮੇਰਾ ਮਨ ਜਾਣੇ ਢੋਲਾ। ਵੇ ਬਜ਼ਾਰ ਕਹਿੰਦੀ ਖੇਸੀ ਵੇ, ਵੇ ਬਜ਼ਾਰ ਕਹਿੰਦੀ ਖੇਸੀ ਵੇ, ਤੁਹਾਡਾ ਸਾਰਾ ਹੀ ਟੱਬਰ ਕਲੇਸੀ ਵੇ। ਵੇ ਮੈਂ ਕੱਲੀ ਓਤ ਕਾਲੀ ਓ ਜਾਣੇ, ਜਿਹੜੀ ਮੇਰੇ ਨਾਲ ਬੀਤੀ ਆ। ਮੈਂ ਤੇ ਮੇਰਾ ਮਨ ਜਾਣੇ ਢੋਲਾ।
ਲਓ ਜੀ, ਗੀਤ ਹੋਇਆ ਪੂਰਾ। ਅਤੇ ਦੱਸਿਓ ਇਹ ਲਾਂਭੇ ਜੇ ਤੁਹਾਨੂੰ ਕਿਵੇਂ ਲੱਗੇ, ਦਿੰਦੀਆਂ ਰਹਿੰਦੀਆਂ ਨਾ ਔਰਤਾਂ ਤਾਂ। ਅਤੇ ਆਪਦਾ ਨੁਕਸ ਤਾਂ ਕੋਈ ਦੱਸਦਾ ਨਹੀਂ, ਹੈ ਨਾ। ਚਲੋ ਕਈ ਹੁੰਦਾ ਵੀ ਇਸ ਤਰ੍ਹਾਂ ਸਾਰੀਆਂ ਉਂਗਲਾਂ ਤਾਂ ਕਹਿੰਦੇ ਇੱਕਸਾਰ ਨਹੀਂ ਹੁੰਦੀਆਂ, ਕਿਤੇ ਨੂੰਹ ਖੋਟੀ ਕਿਤੇ ਸੱਸ ਖੋਟੀ। ਇਹ ਭਾਗਾਂ ਵਾਲਿਆਂ ਨੇ ਜਿਹੜੇ ਰਲ ਕੇ ਲੋਕ ਬਹਿੰਦੇ ਨੇ, ਹੈ ਨਾ। ਅਤੇ ਚਲੋ ਇਹ ਤਾਂ ਸੰਸਾਰ ਹੁੰਦਾ ਹੀ ਰਹਿੰਦਾ। ਅਤੇ ਹੁਣ ਤੁਸੀਂ ਜੇ ਨਾ ਨੂੰਹ ਵੀ ਐਂ ਦੇਖੇ ਵੀ ਕਦੇ ਮਾਂ ਦੀ ਝਿੜਕ ਵੀ ਝੱਲਣੀ ਪੈਂਦੀ ਹੈ, ਹੈ ਨਾ, ਅਤੇ ਉਦੋਂ ਵੀ ਆਪਾਂ ਝੱਲ ਲੈਂਦੇ ਹਾਂ, ਪਰ ਸੱਸ ਤਾਂ ਸਾਰਾ ਕੁਛ ਕਰਦੀ ਹੈ ਨਾ। ਵੱਡਿਆਂ ਦੀ ਝਿੜਕ ਝੱਲ ਲੈਣੀ ਤਾਂ ਨਾ ਕਹਿੰਦੇ ਵੀ ਪਰਮਾਤਮਾ ਉਹਦੇ ਵੱਸ 'ਚ ਹੋ ਜਾਂਦਾ। ਜੇ ਕੋਈ ਵੱਡਿਆਂ ਦੀਆਂ ਝਿੜਕਾਂ ਝੱਲ ਲਏ, ਵੱਡੇ ਰਸਤੇ 'ਤੇ ਹੀ ਪਾਉਂਦੇ ਨੇ। ਅਤੇ ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਸਾਰੇ ਰਲ ਮਿਲ ਕੇ ਰਿਹਾ ਕਰੋ। ਪਤਾ ਨਹੀਂ ਇਸ ਸੰਸਾਰ 'ਤੇ ਕੈ ਦਿਨ, ਕਿਸੇ ਨੂੰ ਕੋਈ ਪਤਾ ਨਹੀਂ ਕਦੋਂ ਚਲੇ ਜਾਣਾ। ਅਤੇ ਇਸ ਕਰਕੇ ਏਕੇ ਦੇ ਵਿੱਚ ਹੀ ਬਰਕਤ ਹੈ। ਪਰਿਵਾਰ 'ਚ ਏਕਾ ਹੋਊ ਤਾਂ ਉੱਥੇ ਲਕਸ਼ਮੀ ਭੱਜੀ ਭੱਜੀ ਆਉਂਦੀ ਹੈ, ਹੈ ਨਾ। ਅਤੇ ਲਓ ਤੁਸੀਂ ਹੁਣ ਮਾਣੋ ਇਸ ਗੀਤ ਦਾ ਆਨੰਦ। ਅਤੇ ਨਾਲੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਹੂੰ ਇਹ ਸਿਹਤ ਵਾਸਤੇ ਵੀ ਕਿਸੇ ਦੇ ਗੱਲ ਕਹਿੰਦਾ ਮੇਰਾ ਮੋਢਾ ਦੁਖਦਾ, ਕੋਈ ਕਹਿੰਦਾ ਮੈਂ ਗੋਡਾ ਦੁਖਦਾ, ਪਹਿਲਾਂ ਵੀ ਪਾਇਆ ਹੋਇਆ ਨਾ ਵੀ ਚੀਸਾਂ ਪੈਂਦੀਆਂ ਨੇ, ਅੱਡੀ ਤੋਂ ਚੋਟੀ ਤੱਕ ਕਿਤੇ ਵੀ ਤੁਹਾਡੇ ਸਰੀਰ 'ਚ ਦਰਦ ਹੈ ਤਾਂ ਇਹ ਅਜਮਾ ਕੇ ਦੇਖਿਓ। ਡਾਕਟਰਾਂ ਕੋਲ ਵੀ ਤਾਂ ਤੁਸੀਂ ਅਜਮਾਉਂਦੇ ਹੋ ਜਾ ਕੇ, ਹੈ ਨਾ। ਅਤੇ ਆਹ ਇੱਕ ਹੋਰ ਨਵੀਂ ਵੈਦਨੀ ਉਹ ਵੀ ਦੇਈ ਜਾਂਦੀ ਆ ਰਗੜ ਰਗੜ ਕੇ ਆਪਣਾ ਸਿੰਦਰੋ ਵੈਦਨੀ, ਉਹ ਤੋਂ ਵੀ ਦਵਾਈ ਲੈ ਲਿਆ ਕਰੋ, ਉਹ ਵੀ ਸਹੀ ਨੇ ਉਹਦੀਆਂ ਦਵਾਈਆਂ ਵੀ ਸਾਰੀਆਂ। ਅਤੇ ਲਓ ਹੁਣ ਤੁਸੀਂ ਇਹ ਮੇਰੇ ਸੁਣੋ ਮੇਰਾ ਨੁਕਤਾ ਕੀ ਹੈ। ਅਜਮੈਣ, ਜੀਰਾ, ਸੌਂਫ ਅਤੇ ਛੋਟੀ ਇਲਾਇਚੀ, ਸਮਝ ਗਏ? ਆਮ ਤੁਹਾਡੇ ਘਰੇ ਰਸੋਈ 'ਚ ਨੇ ਇਹ ਸਾਰੀਆਂ ਚੀਜ਼ਾਂ। ਅਜਵਾਇਣ ਲੈ ਲਓ ਦੋ ਸੌ ਗ੍ਰਾਮ, ਕਿੰਨੀ ਲੈਣੀ ਹੈ? ਦੋ ਸੌ ਗ੍ਰਾਮ। ਜੀਰਾ ਸੌ ਗ੍ਰਾਮ ਅਤੇ ਸੌਂਫ ਪੰਜਾਹ ਗ੍ਰਾਮ, ਛੋਟੀ ਇਲਾਇਚੀ ਪੱਚੀ ਗ੍ਰਾਮ। ਉਹਦੇ ਪੱਚੀ ਗ੍ਰਾਮ ਦਾਣੇ ਕੱਢ ਲਿਓ, ਛਿਲਕਾ ਨਾ ਵਿੱਚ ਗਿਣ ਲਿਓ, ਠੀਕ ਹੈ ਨਾ। ਅਤੇ ਇਹ ਜਿਹੜੀ ਅਜਵਾਇਣ ਅਤੇ ਜੀਰਾ ਤਾਂ ਭੁੰਨ ਲੈਣਾ ਹੈ, ਸੌਂਫ ਅਤੇ ਇਲਾਇਚੀ ਨਹੀਂ ਭੁੰਨਣੀ, ਸਮਝ ਗਏ? ਇਹ ਤਵੇ 'ਤੇ ਰੋਸਟ ਕਰ ਲਓ ਅਤੇ ਫਿਰ ਇਹ ਚਾਰੇ ਚੀਜ਼ਾਂ ਤੁਸੀਂ ਪਾਊਡਰ ਬਣਾ ਲਓ। ਪਾਊਡਰ ਬਣਾ ਲਿਆ, ਫਿਰ ਕੋਸੇ ਪਾਣੀ ਨਾਲ ਸਵੇਰ ਵੇਲੇ ਲੈ ਲਓ ਚੰਗਾ, ਅਤੇ ਚੱਲ ਚਾਹ ਚੂਹ ਪੀ ਕੇ ਉਸ ਤੋਂ ਬਾਅਦ ਲੈ ਲਓ ਦਸ ਵੀਹ ਮਿੰਟ ਬਾਅਦ। ਅਤੇ ਇੱਕ ਅੱਧਾ ਚਮਚਾ ਤੁਸੀਂ ਅੱਧਾ ਚਮਚਾ ਕੋਸੇ ਪਾਣੀ ਨਾਲ ਹਰ ਰੋਜ਼ ਲਓ। ਚੈਲੰਜ ਹੈ ਮੇਰੇ, ਉਹ ਕਹਿੰਦੇ ਵੀ ਕੌਸ਼ਿਕ ਜੀ ਮਹਾਰਾਜ ਕਹਿੰਦੇ ਵੀ ਜੇ ਦਰਦ ਨਾ ਹਟੇ, ਹੈ ਨਾ। ਅਤੇ ਬਾਕੀ ਤਾਂ ਫਿਰ ਪਰਮਾਤਮਾ ਦਾ ਹੱਥ ਹੁੰਦਾ ਆਪਾਂ ਸਾਰੀ ਗੱਲ, ਹੈ ਨਾ, ਕਿਉਂਕਿ ਰੱਬ ਤੋਂ ਵੱਡਾ ਤਾਂ ਕੋਈ ਹੈ ਨਹੀਂ। ਅਤੇ ਤੁਸੀਂ ਇਹ ਮੇਰੀਆਂ ਭੈਣਾਂ ਜਿਹਨੂੰ ਵੀ ਜਾਂ ਕਿ ਵੀਰ ਨੂੰ ਕਿਸੇ ਨੂੰ ਤਕਲੀਫ ਹੈ ਇਹ ਜੀ, ਤਾਂ ਇਹ ਜ਼ਰੂਰ ਤੁਸੀਂ ਅਜਮਾ ਕੇ ਦੇਖੋ।
ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਅਤੇ ਜਦੋਂ ਜਿਹਨੂੰ ਨੁਕਤੇ, ਕਈ ਲੋਕ ਤਾਂ ਮੈਨੂੰ ਫੋਨ 'ਤੇ ਦੱਸਣ ਲੱਗ ਜਾਂਦੇ ਨੇ, ਮੈਂ ਕਹਿੰਦੇ ਸਾਨੂੰ ਪਾਉਣਾ ਨਹੀਂ ਆਉਂਦਾ, ਲਿਖਣਾ ਨਹੀਂ ਆਉਂਦਾ, ਅਤੇ ਮੈਂ ਕਿਹਾ ਬੱਚਿਆਂ ਤੋਂ ਲਿਖਾ ਦਿਆ ਕਰੋ, ਕਿਉਂਕਿ ਲੋਕ ਅੱਗੇ ਸਮਝ ਲੈਣ ਸਾਨੂੰ ਆਹ ਨੁਕਤੇ ਨਾਲ ਆਰਾਮ ਆਇਆ। ਜਿਵੇਂ ਟੋਟਣ ਗੰਜਾ ਸੀ ਕਿਸੇ ਦਾ, ਬੁਢਲਾਡੇ ਵਾਲਾ ਪਿੰਡ ਹੈ, ਨਾਲੇ ਤਾਂ ਕੰਨਾਂ ਤੋਂ ਸੁਣਨ ਲੱਗ ਗਿਆ ਮਾਤਾ ਨੂੰ, ਨਾਲੇ ਥਾਇਰਾਇਡ ਠੀਕ ਹੋ ਗਿਆ। ਉਹ ਕਹਿੰਦੇ ਸਾਡੇ ਤਿੰਨ ਨੁਕਤੇ ਤੁਹਾਡੇ ਠੀਕ ਆ ਗਏ। ਉਹਨਾਂ ਨੇ ਤਾਂ ਇੱਥੋਂ ਦੇਖ ਕੇ ਬਣਾਏ ਨੇ ਨਾ। ਅਤੇ ਇਹ ਵੀ ਤੁਸੀਂ ਉਹ 'ਤੇ ਲਿਖ ਦਿਆ ਕਰੋ, ਹੈ ਨਾ, ਕਮੈਂਟਾਂ 'ਚ ਲਿਖ ਦਿਆ ਕਰੋ। ਬਾਕੀ ਫੋਨ 'ਤੇ ਮੈਨੂੰ ਦੱਸੀ ਜਾਂਦੇ ਹੋ, ਮੈਂ ਆਖਿਆ ਵੀ ਫਿਰ ਲੋਕਾਂ ਨੂੰ ਪਤਾ ਲੱਗੀ ਜਾਂਦਾ, ਬਹੁਤ ਲਿਖ ਦਿੰਦੇ ਨੇ ਕਈ ਕਈ ਤਾਂ, ਹੈ ਨਾ। ਤੇ ਤੁਸੀਂ ਵੀ ਲਿਖ ਦਿਆ ਕਰੋ ਜਿਹੜਾ ਠੀਕ ਹੋਊਗਾ, ਨਹੀਂ ਤਾਂ ਤੁਹਾਡੀ ਮਰਜ਼ੀ ਜਿਵੇਂ ਤੁਹਾਨੂੰ ਠੀਕ ਲੱਗਦਾ, ਪਰ ਮੈਂ ਕਹਿੰਦੀ ਹਾਂ ਵੀ ਕਮੈਂਟ ਜ਼ਰੂਰ ਲਿਖਿਆ ਕਰੋ ਅਤੇ ਫਿਰ ਮੇਰਾ ਵੀ ਹੌਸਲਾ ਵੱਧ ਜਾਂਦਾ ਹੈ ਨਾ। ਲਓ ਵੀ, ਕੱਲ੍ਹ ਨੂੰ ਫਿਰ ਮਿਲਦੇ ਹਾਂ।